ਮਨੁੱਖੀ ਜੀਵਨ ਇੱਕ ਮੁਸਾਫ਼ਰ ਵਰਗਾ ਹੁੰਦਾ ਹੈ, ਜਿਹੜਾ ਕਿਸੇ ਆਸਰੇ ਵਿੱਚ ਚਾਰ ਪਹਿਰ ਗੁਜ਼ਾਰ ਕੇ ਤੁਰ ਜਾਂਦਾ ਹੈ। ਹਰ ਸਫ਼ਰ ਕਿਸੇ ਦੇ ਹਿੱਸੇ ਜ਼ਰੂਰ ਆਉਂਦਾ ਹੈ, ਕਿਸੇ ਦੇ ਸੁੱਖ, ਕਿਸੇ ਦੇ ਦੁੱਖ। ਜੇਕਰ ਅਸੀਂ ਆਪਣੇ ਰਾਹ, ਆਪਣੀ ਸੋਚ, ਆਪਣੀ ਨਜ਼ਰ ਨੂੰ ਖੁਸ਼ੀ ਤੇ ਖੇੜਿਆਂ ਦੀ ਚਾਸ਼ਨੀ ਵਿੱਚ ਡੁਬੋ ਲਈਏ ਤਾਂ ਸਾਡਾ ਹਰ ਸਫ਼ਰ ਠੰਡਾ, ਮਿੱਠਾ ਤੇ ਯਾਦਗਾਰੀ ਹੋ ਨਿਬੜਦਾ ਹੈ। ਜਦੋਂ ਤੁਸੀਂ ਸਫ਼ਰ ਤੇ ਨਿਕਲਦੇ ਹੋ ਤਾਂ ਰਾਹ ਵਿੱਚ ਤੁਹਾਨੂੰ ਚੰਗੇ ਮਾੜੇ ਲੋਕ, ਕਲਾਕਾਰ ਮਨੁੱਖੀ ਹੱਥਾਂ ਤੋਂ ਉਪਜੀਆਂ ਹਜ਼ਾਰਾਂ ਕਲਾ ਕਿਰਤਾਂ, ਭਾਂਤ ਸੁਭਾਤੇ ਜੀਅ ਜੰਤੂ, ਪਸ਼ੂ ਡੰਗਰ, ਉਡਾਰੀਆਂ ਭਰਦੇ ਪਰਿੰਦੇ, ਕੁਦਰਤ ਦੀ ਬਲਿਹਾਰੀ ਬਨਸਪਤੀ, ਸੱਪ ਵਾਂਗ ਵਲ ਖਾ ਖਾ ਕੇ ਦੌੜਦਾ ਪਾਣੀ, ਦਰੱਖਤਾਂ ਦੀਆਂ ਟਹਿਣੀਆਂ ਨੂੰ ਛੇੜ-ਛੇੜ ਲੰਘਦੇ ਹਵਾ ਦੇ ਬੁੱਲੇ ਮਿਲਦੇ ਨੇ। ਟੁੱਟੀਆਂ ਤੋਂ ਬਾਅਦ ਸਾਫ਼ ਸੜਕਾਂ ਵੀ ਆਉਂਦੀਆਂ ਨੇ ਤੇ ਸਾਫ਼ ਸੜਕਾਂ 'ਚ ਟੋਏ ਵੀ। ਕਿਤੇ ਹਰਿਆਲੀ ਤੁਹਾਨੂੰ ਰੁਕ ਕੇ ਦੋ ਘੜੀ ਆਰਾਮ ਕਰ ਲੈਣ ਦੇ ਇਸ਼ਾਰੇ ਕਰਦੀ ਹੈ ਤੇ ਕਿਤੇ ਬੰਜਰ ਇਲਾਕੇ ਦੀ ਧੂੜ ਸੰਭਲ ਕੇ ਰਹਿਣ ਦਾ ਸੁਨੇਹਾ ਦਿੰਦੀ ਹੈ। ਕਿਤੇ ਤੇਹ ਤੇ ਕਿਤੇ ਭੁੱਖ ਤੁਹਾਡਾ ਰਾਹ ਰੋਕਦੀ ਹੈ। ਸਾਰੀਆਂ ਰੋਕਾਂ ਦੇ ਬਾਅਦ ਵੀ ਨਿੱਕੇ ਨਿੱਕੇ ਠਹਿਰਾਓ ਉਪਰੰਤ ਸਫ਼ਰ ਜਾਰੀ ਰਹਿੰਦਾ। ਲੰਬੇ ਸਫ਼ਰ ਕਾਹਲਾਂ ਨਾਲ ਨਹੀਂ, ਸਬਰ, ਹੌਸਲੇ ਤੇ ਸਿਰੜ ਨਾਲ ਨੇਪਰੇ ਚੜ੍ਹਦੇ ਨੇ। ਜਿਸ ਨੇ ਬਾਬੇ ਨਾਨਕ ਦੀਆਂ ਚਾਰ ਉਦਾਸੀਆਂ ਵਰਗੇ ਸਫ਼ਰ ਕਰਨੇ ਹੋਣ, ਉਹ ਸਿਰਫ ਤੇ ਸਿਰਫ ਤੁਰਦੇ ਨੇ। ਮਨ ਦੇ ਨਕਸ਼ੇ ਅਨੁਸਾਰ ਰਾਹ ਤੇ ਡੰਡੀਆਂ ਆਪੇ ਬਣਦੇ ਜਾਂਦੇ ਨੇ।